ਉਹ ਯਾਰ ਇਹਦਾ ਹੀ ਮੰਨਦਾ ਨਹੀਂ, 32 32 ਕਰੀ ਜਾਂਦਾ ਯਾਰ। ਯਾਰ ਇਹ ਗੱਲ ਹੈ ਯਾਰ, ਕਦੇ 25,000 ਦਾ।
ਨਹੀਂ ਦੇਣਾ। 31,000 ਨੂੰ ਬੱਕਰਾ ਲੈ ਜਾਣਾ ਫੜ।
ਨਾ ਬੱਕਰਾ ਦੇਣਾ ਉਹ ਨਹੀਂ, ਨਹੀਂ ਭਾਈ, ਕਹਾ ਲੰਗਾ ਇਹ। ਜੇ 26,000 ਦਾ ਬੱਕਰਾ ਹੋ ਗਿਆ, ਲਾ ਲਾ ਮੱਥੇ ਨਾ ਬਸ। ਬਸ, ਬਸ।
ਨਹੀਂ, ਨਹੀਂ।
ਬਸ, ਬਸ, ਬਸ। ਕਿਆ ਤੇਰਾ ਬੱਕਰਾ ਵੇਚਤਾ, ਹੁਣ ਲੋੜ ਹੀ ਨਾ ਯਾਰ। ਦੇਖ ਬੜਾ ਰਾਜੀ ਮੈਂ 26,000। ਤੇ 27,000 ਦਾ ਬੱਕਰਾ ਵੇਚਤਾ। ਬੱਬੇ ਦੇ, ਬਸ, ਬਸ, ਬਸ। ਉਹ ਬਸ ਦੇ ਦੇ ਮੇਰੇ। 30 ਤੋਂ। ਨਾ, ਨਾ, 30 ਤੋਂ ਥੱਲੇ ਕਿਹਾ ਹੈ। 30 ਤੋਂ ਥੱਲੇ ਕਿਹਾ ਬਈ, ਮੈਂ ਬਾਈ ਬਾਈ ਤੋਂ ਨਹੀਂ ਹੈਗਾ ਮੈਂ।
ਚਾਚਾ।
ਹਾਂ।
ਖੜਾ ਹੋ।
ਖੜਾ ਹੋ ਗਿਆ। ਖੜਾ ਹੋ ਕੇ ਪੈਸੇ ਫੜ ਕੇ।
ਐ ਚੀੜ ਆ ਓਏ, ਉਹ ਮੇਰੀ ਲੱਤ ਦੁਖਦੀ ਆ, ਖਾਏ ਨਾ, ਧੱਕਾ ਨਾ ਕਰੀ ਯਾਰ।
ਦੇਖੀ ਤੂੰ।
ਬੜਾ ਕਾਇਮ ਆ ਮੇਰਾ, ਫੜ।
ਟੁੱਟਣਾ ਨਹੀਂ, ਟੁੱਟ ਜੂ ਤੇਰਾ ਗੁੱਟ।
ਟੁੱਟ ਟੁੱਟ ਜਾਂਦੇ।
ਇੱਟ ਟੁੱਟ ਜਾਂਦੀ ਹੱਥ 'ਚ ਬੜੇ ਤੇ।
ਆ ਫੜ।
ਹਾਂ।
ਦੇਣਾ ਕਿੰਨੇ ਦਾ ਹੁਣ?
ਤੈਨੂੰ ਦੱਸਿਆ।
ਏਦਾਂ ਮਹਿੰਗਾ ਯਾਰ, ਇਹਨਾਂ ਰੱਖਣਾ ਘਰੇ।
ਨਹੀਂ, ਅਸੀਂ ਕਿਹੜਾ ਕਹਿੰਦੇ ਨਾ।
ਇਹ ਸੇਵਾ ਜਾਂਦਾ, ਬੱਕਰਾ ਪਾਲੂਗਾ ਯਾਰ।
ਨਾ, ਬੱਕਰਾ ਸੇਵਾ ਹੀ ਪਹਿਲਾਂ ਕਿਹੜਾ ਦਾਣਾ ਪੈਂਦਾ ਨਹੀਂ। ਇਹ ਬਰੀਕ ਪਿੰਡੇ ਦਾ ਬੱਕਰਾ, ਮੋਟੇ ਚਮੜਾ ਨਹੀਂ ਹੈਗਾ।
ਨਾ, ਬੱਕਰਾ ਠੀਕ ਆ, ਬੱਕਰਾ ਨਹੀਂ ਮਾੜਾ ਹੈਗਾ। ਬੱਕਰਾ ਠੀਕ ਹੈ। ਕੰਨ ਕੁੰਨ ਬਹੁਤ ਲੱਗਾ ਹੈ ਬੱਕਰੇ ਦੇ। ਮਾਸ ਪਤਲਾ ਹੈ। ਲੈ। ਬੱਕਰਾ ਤੇਰਾ ਠੀਕ ਹੈ।
ਵੀ
ਪੈਰ ਖਰਾਬ ਹੈ ਇਹਦੇ ਬੱਕਰੇ ਦੇ।
ਹੈਂ?
ਪੈਰ ਖਰਾਬ।
ਨਹੀਂ ਪੈਰ? ਨਾ।
ਕੋਈ ਪੈਰ ਨਹੀਂ।
ਚਾਕੂ ਮਾਰ, ਚਾਕੂ ਭਾਲਦਾ ਮਾੜਾ ਜਿਹਾ।
ਸਾਡੇ ਵੀ ਇੱਕ ਪੱਠ ਦੇ ਪੈਰ ਖਰਾਬ ਆ।
ਉਹ ਪਹਿਲਾਂ ਬਾਅਦ
ਚਾਕੂ, ਚਾਕੂ ਨਾਲ ਘਾਟ ਦੇ ਮਾੜਾ ਮਾੜਾ ਜੀ।
ਉਹ ਤਾਂ ਸਿੱਧੇ ਹੋ ਜਾਣਗੇ, ਉਹ
ਇਹਦਾ ਘਾਟ ਦੇ ਮਾੜਾ ਜੀ।
ਉਹ ਤਾਂ ਸਿੱਧੇ ਡਾਕਟਰ।
ਦੱਸ ਦੇ। ਹਾਂ। ਹਾਂ।
ਸੁਣ ਲੈ ਮੇਰੀ ਗੱਲ। ਉਹ ਤਾਂ ਬੱਕਰੀਆਂ ਮਾਰਨਾ, ਤੂੰ ਵੀ ਇੱਕੋ, ਤੂੰ ਵੀ ਪੱਕੀ ਜੀ ਗੱਲ।
ਉਹ ਯਾਰ, ਇਹਦਾ ਹੀ ਮੰਨਦਾ ਨਹੀਂ, 32 32 ਕਰੀ ਜਾਂਦਾ ਯਾਰ।
35 ਮੈਂ ਕੇ 32 ਦਾ ਕਹਿਤਾ ਭਾਈ ਮੈਂ ਤਾਂ।
ਉਹ ਤਾਂ ਤੂੰ ਵੀ ਪੱਕੀ ਦੱਸ।
ਯਾਰ, ਇਹ ਗੱਲ ਹੈ ਯਾਰ, ਕਦੇ 25,000 ਦਾ।
ਨਹੀਂ ਦੇਣਾ। 31,000 ਨੂੰ ਬੱਕਰਾ ਲੈ ਜਾਣਾ ਫੜ।
31 ਕਰਨਾ ਹੁੰਦਾ ਹੈਗਾ, ਆ ਦੇਖੀ।
ਇੱਕ ਤੇ 30।
ਆ ਲੋ, ਥੋੜਾ ਮਾਰਨ ਲੱਗ ਗਿਆ।
30 ਤੇ ਇੱਕ ਹੁੰਦਾ।
ਖੜ, ਖੜ ਜਾ, ਕੋਈ ਨਹੀਂ। ਖੜ ਜਾ।
ਅਸੀਂ 25 ਤੋਂ ਵੱਧ ਨਹੀਂ ਦੇਣਾ।
ਲੈ ਹੁਣ ਲੈ ਦੱਸ, ਮੈਂ ਹੁਣ ਕਿਹਦੀ ਜੇਬ ਚੋਂ ਕੱਢ ਕੇ ਦੇਵਾਂ?
ਰਹਿਣ ਦੇ।
ਆ ਜਾ।
ਨਾ।
ਪੈਸੇ ਨਹੀਂ ਸਾਫ ਹੈਗੇ ਯਾਰ।
ਦੰਦਾਂ ਦਾ ਕਿੰਨਾ ਪਹਿਲਾਂ?
ਦੰਦਾਂ ਅੱਠ ਪੂਰੇ ਸੱਤ ਹੋ ਗਏ, ਛੇ ਹੋ ਗਏ ਯਾਰ। ਮੈਂ ਦੇਖੇ ਵੀ ਨਹੀਂ ਬੋਲਦਾ। ਹੈਂ? ਪੱਠੀ ਮਾੜਾ ਸ਼ੇਰਾ।
6 ਹੋ ਗਏ।
6 ਹੋ ਗਿਆ। ਹੈਂ? ਹਾਂ ਯਾਰ, ਐਂ ਵੀ ਇਹਨੇ ਜਦ ਵਿਚਾਰੇ ਨੇ ਰੱਖਣਾ ਯਾਰ, ਇਹਨੇ ਕਿਹੜਾ ਕੋਈ ਵਪਾਰ ਕਰਨਾ ਯਾਰ।
ਉਹ ਯਾਰ, ਨਾ ਤਾਂ ਕੋਈ ਮਾੜੇ ਮੋਟਾ ਮਹਿੰਗਾ ਹੋਵੇ ਭਾਈ, ਤੂੰ ਵੀ ਕੋਈ ਪੱਕੀ ਗੱਲ ਦੱਸ।
ਇਹਦਾ ਹੁਣ ਆੜੇ ਆੜੇ ਖੜਾ ਯਾਰ।
30,000 ਲੈ।
30 ਦਾ ਆੜ ਮੈਨੂੰ ਪਤਾ, ਮੈਂ ਹੁਣ ਯਾਰ ਹੈ। ਮੈਨੂੰ ਪਤਾ ਵੀ 30 ਦਾ ਆੜਾ ਖੜਾ ਹੈ।
ਹੈਗਾ ਮਾਲ ਡੰਗਰ ਖੜੇ, ਆਪਣਾ ਪਾਸੇ ਖੜੇ ਕਹਿੰਦੇ ਆ।
ਨਹੀਂ, ਮੈਨੂੰ ਪਤਾ 30 ਦਾ ਆੜਾ ਖੜਾ ਹੈਗਾ, ਉਹਦੇ ਹੱਥ ਕਰ ਯਾਰ। ਨਾ ਬੱਕਰਾ ਦੇਣਾ ਉਹ ਨਹੀਂ, ਨਹੀਂ ਭਾਈ, ਕਹਾ ਲੰਗਾ ਇਹ। ਜੇ 26,000 ਦਾ ਬੱਕਰਾ ਹੋ ਗਿਆ, ਲਾ ਲਾ ਮੱਥੇ ਨਾ ਬਸ। ਬਸ, ਬਸ।
ਪਰਾਂ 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 ਯਾਰ।
ਨਹੀਂ ਦੇਣਾ।
ਲੈ ਹੁਣ ਯਾਰ ਕੋਈ ਘੱਟ ਨਹੀਂ ਯਾਰ, ਆਹ ਨਹੀਂ ਲੱਭਿਆ, ਹਾਂ ਕਰ ਦਿੰਦਾ ਯਾਰ।
ਉਹਨੂੰ ਕੀ ਪਤਾ, ਤੁਰਿਆ ਜਾਂਦਾ, ਪੰਗੇ ਤਾਂ ਮੈਂ ਖੜੇ ਕਰਦਾ।
ਜਾ, ਉਹ ਖੜ
ਆ ਜਾ, ਹੋਰ ਵੀ ਦੇਖ ਲਈਏ ਬਾਜ਼ਾਰ।
ਖੜ, ਖੜ, ਇੱਕ ਇੱਕ ਮਿੰਟ ਖੜ ਜਾ, ਖੜ ਜਾ, ਇੱਕ ਮਿੰਟ, ਬੱਕਰਾ ਮੇਰੇ ਮਨ ਲੱਗ ਗਿਆ।
ਹੁਣ ਇੱਕ ਤੇ ਹੀ ਖੜਾ।
ਖੜ ਜਾ, ਤੇਰਾ ਕੋਈ ਦੋਸ਼ੀ ਨਹੀਂ ਹੈਗਾ।
ਤੂੰ ਜਿਹੜਾ ਬੱਕਰਾ ਅਸੀਂ ਕਹਿੰਦੇ ਤੈਨੂੰ ਉਹ ਕਰਾ, ਕਰਾ, ਉਹ ਦਿਖਾ।
ਇੱਕ ਮਿੰਟ ਛੱਡ, ਇੱਕ ਲਾਉਂਗਾ ਹੋਰ।
ਨਹੀਂ, ਹੁਣ ਨਹੀਂ ਲਾਉਣੀ।
ਉਹ ਛੱਡ ਲਾ ਲੈਂਦੇ।
ਨਹੀਂ, ਨਹੀਂ।
ਉਹ ਰੋਕੀ ਮੁੰਡੇ ਨੂੰ ਮਾੜਾ ਜਿਹਾ। ਓ ਯਾਰ, ਉਹ ਗੱਲ ਮੰਨਦਾ ਸੀ।
ਚੱਲ ਸੁਣ ਲੈ ਗੱਲ, ਨਾ ਨਹੀਂ ਤੂੰ ਕਹਿੰਦਾ ਗੱਲ ਤਾਂ ਸੁਣ।
ਉਹ ਕੋਈ ਨਾ, ਉਹ ਰਾਤ ਹੀ ਮਾੜਾ ਜਿਹਾ ਆਇਆ। ਆਇਆ ਕਹੋ ਯਾਰ, ਹਜ਼ਾਰ ਖੰਡ ਨਾਲ ਕੀ ਮਹਿੰਗਾ ਹੋ ਜਾਂਦਾ, ਬਿਮਾਰੀ ਬੜੀ ਆ ਗਿਆ।
ਨਹੀਂ, ਨਹੀਂ। ਲੰਗ ਜਾ ਮਾਰਦਾ ਬਾਈ। ਆ ਕੀ ਹੋ ਗਿਆ?
ਸੱਟ ਵੱਜੀ ਮਾੜੀ।
ਐ ਕਿਵੇਂ?
ਮਾਹ ਜਾ ਪੜ ਗਿਆ।
ਇਹ ਜਾਂਦੇ ਜਾਨ ਮਾਰੀ ਅਗਲੇ ਨੇ।
ਕੰਧ ਦਾ ਪਤਾ ਸੀ?
ਹਾਂ।
ਉਹ ਮਾਹ ਜਾ ਪੜ ਗਿਆ। ਲਾ ਯਾਰ, ਬੱਲਾਂ ਦਾ ਖੁਸ਼ ਹੋ ਕੇ ਬੱਕਰਾ ਦੇ ਦੇ। ਇਹਨਾਂ ਨੇ ਰੱਖਣਾ ਬੱਕਰਾ ਘਰੇ ਯਾਰ।
ਮੁੱਲ ਨਹੀਂ ਕਰਿਆ ਇਹਨਾਂ ਨੂੰ।
ਉਹ ਮੁੱਲ ਹੈਂ?
ਕੋਈ ਵਾਰੀ ਕਹਿੰਦਾ ਵੀ 30 ਆਏ ਨੇ, ਕਹਿੰਦਾ 30 ਦਾ ਲੈ ਜਾਓ ਭਾਈ। ਇਹ 25, 26 ਦੀਆਂ ਗੱਲਾਂ ਕਰਦੇ।
ਨਾ, ਨਾ, 26 ਲਾਤਾ ਯਾਰ।
26, 27 ਦੀਆਂ ਗੱਲਾਂ ਕਰਦੇ।
ਹਾਂ।
ਤੂੰ ਵੀ ਕੋਈ ਦੇ ਦੇ, ਕੋਈ ਰਾਹ ਨਹੀਂ ਵੀ।
ਯਾਰ ਇਹਨੇ ਰੱਖਣਾ ਨਹੀਂ, ਵਪਾਰੀ ਦਾ ਹੈ ਨਹੀਂ। ਲੈ ਖੜ ਜਾ, ਹੁਣ ਨਾ ਮੇਰੇ ਮੋੜੀਂ ਜੇ ਮੇਰਾ ਭਾਈ ਹੈ। ਯਾਰ ਤੇਰਾ ਬੱਕਰਾ ਵੇਚਤਾ, ਹੁਣ ਮੋੜੀਂ ਨਾ ਯਾਰ। ਦੇਖ ਬੜਾ ਰਾਜੀ ਮੈਂ 26,000, ਤੇ 27,000 ਦਾ ਬੱਕਰਾ ਵੇਚਤਾ। ਬੱਬੇ ਦੇ, ਬਸ, ਬਸ, ਉਹ ਬਸ ਦੇ ਦੇ ਮੇਰੇ ਕਹੇ।
ਮੈਨੂੰ ਕੀ
ਉਹ ਬਸ ਕੋਈ ਨਾ ਬਣੇ, ਉਹ ਨਾ ਬਣੇ। ਬਸ ਯਾਰ। ਕਿੱਦੂੰ ਘੱਟ?
30,000 ਚੰਗਾ ਲੱਗਦਾ ਬੱਕਰਾ ਲੈ, ਹੁਣ ਵਾਲੇ ਕੰਮਾਂ ਨਹੀਂ ਵੇਚਣਾ।
ਚੱਲ ਫੜ ਪਾ।
ਫੜ ਯਾਰ।
ਇਹ ਤੁਹਾਡੀ ਮਰਜ਼ੀ ਆ। ਹੁਣ 2000 ਤੁਸੀਂ ਬੱਕਰਾ ਛੱਡ ਦੇ ਯਾਰ। ਖੜ ਜਾ, ਇੱਕ ਮਿੰਟ।
ਘੱਟ ਨੇ।
ਨਹੀਂ, ਖੜ ਜਾ ਤੁਸੀਂ, ਹੁਣ ਤੁਸੀਂ ਕਦਰ ਨਹੀਂ ਕੰਮ ਕਰਦੇ ਯਾਰ।
ਜਾਣਾ ਨਹੀਂ
ਇੱਕ ਮਿੰਟ, ਉਰੇ ਨਾ ਖੜ ਜਾ। ਉਹ ਨਾ ਨਹੀਂ, ਉਰੇ ਆ, ਆਪਾਂ ਗੱਲ ਕਰਦੇ ਆਂ।
ਨਹੀਂ ਆਂਦੇ।
ਗੱਲ ਕਰਨ ਜਾ ਗਈ, ਖੜ ਜਾ। ਤੁਸੀਂ ਕਦਰ ਨਹੀਂ ਗੱਲ ਕਰਦੇ ਯਾਰ। ਓ ਯਾਰ।
ਦੇ ਦੇ ਕਿ ਨਹੀਂ ਦੇ?
ਆ ਉਰੇ, ਉਰੇ ਆ ਜਾ। ਉਰੇ ਗੱਲ ਤਾਂ ਹੋ ਜਾ। ਉਹ ਗੱਲ ਤਾਂ ਹੁਣ ਨਾ ਮੇਰੀ ਯਾਰ।
ਥੋੜਾ ਧੱਕੇ ਕਰ ਰਹੇ ਹੋ।
ਆ ਹਾਂ, ਇੱਕ ਮਿੰਟ, ਕਿਸੇ ਨਾਲ ਲੜੀ ਪਵੇ ਆ, ਪਾਸ ਹੋਰ ਪਾਪਾ ਯਾਰ।
ਨਾ, ਨਾ,
ਉਹ ਖੜ ਜਾ, ਕੋਈ ਨਹੀਂ।
ਸਾਨੂੰ ਜਿਹੜਾ ਬੱਕਰਾ ਪਸੰਦ ਆ ਸਾਨੂੰ, ਉਹ ਤੇ ਲੈ ਕੇ ਚੱਲਾਂਗੇ ਬਸ।
ਲੈ।
ਫੇਰ ਲਾਵਾਂਗੇ ਬਸ, ਫੇਰ ਲਾ ਜਾਂਗੇ ਆ ਕੇ।
ਚਲੋ, ਆਜੋ, ਆਜੋ, ਉੱਥੇ ਚਲੋ।
ਹਾਂ।